ਜਿਹੜਾ ਇਹ ਪੰਦਰਵਾੜਾ ਚੱਲ ਰਿਹਾ ਹੈ, ਇਹ ਬੜਾ ਸੋਗ ਦਾ, ਦੁੱਖ ਦਾ ਸਮਾਂ ਮੰਨਿਆ ਜਾਂਦਾ ਹੈ ਔਰ ਜਿੱਥੇ ਗੁਰੂ ਸਾਹਿਬ ਨੇ ਆਪਣਾ ਇਹ ਪੰਦਰਾਂ ਦਿਨਾਂ 'ਚ ਸਰਬੰਸ ਜਿਹੜਾ ਹੀ ਵਾਰਤਾ ਸੀ ਪੰਥ ਔਰ ਦੇਸ਼ ਦੇ ਲਈ। ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਚਮਕੌਰ ਦੀ ਗੜ੍ਹੀ 'ਚ ਜਦੋਂ ਉਹਨਾਂ ਨੇ ਇੱਕ ਬਹੁਤ ਵੱਡੀ ਲੜਾਈ ਲੜੀ ਸੀ, ਉਹ ਸ਼ਹਾਦਤ ਪਾਈ ਸੀ, ਅੱਜ ਉਹਨਾਂ ਨੂੰ ਸਜਦਾ ਕਰਨ ਲਈ, ਨਤਮਸਤਕ ਹੋਣ ਲਈ ਸਾਡੇ ਸਤਿਕਾਰਯੋਗ ਪਾਰਟੀ ਦੇ ਪ੍ਰਧਾਨ ਅਮਨ ਜੀ ਔਰ ਸਤਿਕਾਰਯੋਗ ਐਮਐਲਏ ਸਾਹਿਬ ਨਾਲ ਇੱਥੇ ਅਸੀਂ ਨਤਮਸਤਕ ਹੋਣ ਆਏ ਹਾਂ।
ਠੀਕ ਹੈ, ਤੇ ਇੱਕ ਸੋਹਾਣੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਤੁਸੀਂ ਗਏ ਸੀ, ਕੀ ਕਿੰਨਾ ਨੁਕਸਾਨ ਹੋਇਆ ਜੀ ਉੱਥੇ?
ਦੇਖੋ, ਬੜੀ ਦੁਖਦਾਈ ਘਟਨਾ ਘਟੀ ਹੈ ਕੱਲ੍ਹ। ਤਿੰਨ ਮੰਜ਼ਿਲਾ ਇੱਕ ਬਿਲਡਿੰਗ ਡਿੱਗੀ ਆ ਔਰ ਜਿਹੜੇ ਬੰਦੇ ਦੀ ਅਣਗਹਿਲੀ ਕਰਕੇ ਉਹ ਬਿਲਡਿੰਗ ਡਿੱਗੀ ਆ, ਉਹਦੇ ਤੇ ਕਾਰਵਾਈ ਵੀ ਹੋਈ ਆ। ਦੋ ਮੌਤਾਂ ਜਿਹੜੀਆਂ ਹੋਈਆਂ ਉੱਥੇ ਦੁਖਦਾਈ, ਉਹ ਬੋਡੀਆਂ ਆਇਡੈਂਟੀਫਾਈ ਹੋ ਗਈਆਂ। ਇੱਕ ਕੋਈ ਨੌਜਵਾਨ ਅੰਬਾਲੇ ਦਾ ਸੀ, ਇੱਕ ਹਿਮਾਚਲ ਤੋਂ ਕੋਈ ਲੜਕੀ ਸੀ। ਰੈਸਕਿਊ ਆਪਰੇਸ਼ਨ ਹਜੇ ਚੱਲ ਰਿਹਾ ਹੈ ਔਰ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਹੋਰ ਜਾਨ ਮਾਲ ਦਾ ਨੁਕਸਾਨ ਕਿਸੇ ਦਾ ਨਾ ਹੋਵੇ ਔਰ ਜਿਹੜੇ ਵੀ ਬੰਦੇ ਇਹਦੇ ਲਈ ਜ਼ਿੰਮੇਵਾਰ ਉਹਨਾਂ ਤੇ ਆਉਣ ਵਾਲੇ ਟਾਈਮ 'ਚ ਜਿਹੜੀ ਕਾਨੂੰਨੀ ਕਾਰਵਾਈ ਵੀ ਬਣਦੀ ਹੋਊ।
ਠੀਕ ਹੈ।